ਬਾਈ, ਗੀਜ਼ਰਾਂ ਦਾ ਕੀ ਕੀ ਰੇਟ ਆ? 5 ਸਟਾਰ ਆ?
ਗੀਜ਼ਰ 5 ਸਟਾਰ ਹੈ, ਗਲਾਸ ਲਾਈਨ ਦੇ। ਸਾਡੇ ਕੋਲ ਗੀਜ਼ਰ 4000 ਤੋਂ ਸਟਾਰਟ ਹੋ ਜਾਂਦੇ ਆ। ਕੋਈ ਮਿਡਲ ਕਲਾਸ ਵੀ, ਮੇਰੇ ਵਰਗਾ ਵੀ ਬੜੇ ਆਰਾਮ ਨਾਲ ਹਰ ਚੀਜ਼ ਖਰੀਦ ਸਕਦਾ ਹੈ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਮਿੱਤਰੋ, ਮੋਗੇ ਸ਼ਹਿਰ ਖੜੇ ਆ ਗੁਰੂ ਨਾਨਕ ਸੈਨਟਰੀ ਸਟੋਰ ਤੇ, ਲੋਹਾਰੇ ਚੌਂਕ ਦੇ ਨੇੜੇ ਆ ਭਾਈ ਇਹ ਸਟੋਰ, ਸ਼੍ਰੀ ਅੰਮ੍ਰਿਤਸਰ ਸਾਹਿਬ ਮੋਗਾ ਰੋਡ ਤੇ ਆ। ਤੁਹਾਨੂੰ ਬਾਈ ਲੋਕੇਸ਼ਨ ਵਿਖਾ ਦਈਏ ਪਹਿਲਾਂ ਤਾਂ। ਜਦੋਂ ਬਾਈ ਇੱਥੇ ਸਟੋਰ 'ਚ ਆ ਗਏ ਨਾ, ਤੁਹਾਨੂੰ ਫੀਲਿੰਗ ਯਾਰ ਐ ਆਊਗੀ ਜਿਵੇਂ ਤੁਸੀਂ ਚੰਡੀਗੜ੍ਹ ਦੇ ਵੱਡੇ ਸ਼ੋਰੂਮਾਂ 'ਚ ਗਏ ਹੁੰਦੇ ਆ, ਹਨਾ। ਹਰ ਇੱਕ ਸਮਾਨ ਵਾਜਬ ਰੇਟਾਂ ਤੇ, ਠੀਕ ਆ ਨਾ। ਜੇ ਕਿਸੇ ਨੇ ਭਾਈ 2-3 ਕਰੋੜ ਰੁਪਏ ਦੀ ਕੋਠੀ ਜਾਂ ਮਹਿਲ ਵੀ ਪਾਉਣਾ ਨਾ, ਚੁੱਪ ਕਰਕੇ ਇੱਥੋਂ ਆ ਕੇ ਸਮਾਨ ਲੈ ਜਾਓ। ਬਾਕੀ ਸਾਰਾ ਸਮਾਨ ਸ਼ੋਰੂਮ ਦੇ ਅੰਦਰ ਵਿੱਚ ਜਾ ਕੇ ਆਪਾਂ ਤੁਹਾਨੂੰ ਵਿਖਾਉਣੇ ਆ, ਠੀਕ ਆ ਨਾ। ਜੁੜੇ ਰਹੋ ਵੀਡੀਓ ਨਾਲ, ਕੱਟਿਓ ਨਾ ਬਾਈ ਬਣ ਕੇ। ਹਾਂ, ਇੱਕ ਗੱਲ ਹੋਰ ਦੱਸ ਦਿਆਂ, Gopi Gurpreet ਅਫੀਸ਼ੀਅਲ ਪੇਜ ਤੇ ਆਪਣੇ ਤੇ ਵੀਡੀਓ ਆਇਆ ਕਰਨਗੀਆਂ, ਕਿਉਂਕਿ ਆਪਾਂ ਨਾਲ ਇੱਕ Gopi Gurpreet ਅਫੀਸ਼ੀਅਲ ਪੇਜ ਬਣਾਇਆ। ਆਪਣੇ ਪੇਜ ਦੀਆਂ ਨਕਲਾਂ ਬਾਹਲੀਆਂ ਚੱਲਦੀਆਂ ਸੀਗੀਆਂ। ਜੁੜੇ ਰਹੋ ਵੀਡੀਓ ਨਾਲ, ਚੱਲਦੇ ਅੰਦਰ ਮਿੱਤਰੋ। ਹਾਂਜੀ ਮਿੱਤਰੋ, ਆਪਾਂ ਨਾ ਸ਼ੋਰੂਮ ਦੇ ਵਿੱਚ ਖੜੇ ਆ। ਪਹਿਲਾਂ ਤਾਂ ਤੁਸੀਂ ਸਾਰੀ ਲੋਕੇਸ਼ਨ ਵੇਖ ਲਓ ਯਾਰ। ਬਾਈਆਂ ਨੇ ਪੂਰੇ ਰੁਪਈਏ ਲਾ ਕੇ ਸ਼ੋਰੂਮ ਤਿਆਰ ਕਰਿਆ, ਹਰ ਇੱਕ ਕੁਆਲਿਟੀ ਮਿਲਦੀ ਆ। ਬਾਈ ਸਾਹਿਲ ਮਿੱਤਲ ਆਪਣੇ ਨਾਲ ਆ, ਆਪਣਾ ਭਰਾ। ਸਾਰਾ ਸ਼ੋਰੂਮ ਆਪਾਂ ਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦੇਊਗਾ। ਵੀਡੀਓ ਅੰਤ ਤੱਕ ਦੇਖਣੀ ਆ, ਤੁਹਾਡੇ ਕੰਮ ਦੀ ਵੀਡੀਓ ਆ, ਕਿਉਂਕਿ ਘਰਾਂ ਦਾ ਬਣਾਉਣ ਦਾ ਟ੍ਰੈਂਡ ਪਹਿਲਾਂ ਤੋਂ ਚੱਲਦਾ ਆ ਤੇ ਚੱਲਦਾ ਹੀ ਰਹਿਣਾ। ਹਰੇਕ ਬੰਦਾ ਮਕਾਨ 5-10 ਸਾਲਾਂ ਤੋਂ ਕੁਛ ਨਾ ਕੁਛ ਲੁੱਕ ਬਦਲਦਾ ਹੀ ਰਹਿੰਦਾ।
ਬਦਲਦੇ ਰਹਿੰਦੇ। ਅੱਜ ਕੱਲ੍ਹ ਅੱਜ ਕੱਲ੍ਹ ਦਾ ਰਿਵਾਜ ਬਹੁਤ, ਅੱਜ ਕੱਲ੍ਹ ਬਾਥਰੂਮ ਤੇ ਰਸੋਈ ਤੇ ਤਾਂ ਪੈਸੇ ਲੱਗਦੇ ਸਭ
ਸਹੀ ਗੱਲ ਆ ਨਾ? ਬਹੁਤ ਜ਼ਿਆਦੇ। ਤੇ ਬਾਈ ਹੁਣ ਸਾਨੂੰ ਕੱਲੀ ਕੱਲੀ ਗੱਲ ਦੀ ਜਾਣਕਾਰੀ ਦੇ ਦੇ, ਪਹਿਲਾਂ ਇੱਥੋਂ ਹੀ ਚੱਲ ਪਾ, ਕਿਉਂਕਿ ਬਾਈ ਆਪਾਂ ਇਹ ਸ਼ੋਰੂਮਾਂ ਦੀ ਜਾਣਕਾਰੀ ਰੱਖਦੇ ਫੁੱਲ ਆ, ਪਰ ਆਪਾਂ ਅਗਲੇ ਤੇ ਆਪ ਮਾਲਕ ਤੋਂ ਜਾਣਕਾਰੀ ਦਵਾਵਾਂਗੇ। ਵਿੱਚ ਹੁਣ ਆਪਾਂ ਨਹੀਂ ਬੋਲਦੇ ਬਾਈ, ਦੱਸ ਦੇ ਕੱਲੀ ਕੱਲੀ ਗੱਲ। ਠੀਕ।
ਇਹਦੇ ਵਿੱਚ ਸਾਰੇ ਰੰਗ ਮਿਲ ਜਾਣਗੇ ਜੀ ਆਪਣੇ ਕੋਲ। ਆ ਦੇਖੋ, ਸਾਰੇ ਰੰਗ ਪਏ ਇਹਦੇ ਵਿੱਚ ਤੁਹਾਡੇ ਕੋਲ। ਤੇ ਇਹਦੇ ਵਿੱਚ ਸਾਡੇ ਕੋਲ ਆਹ ਵਾਲੇ ਕਲਰ ਵੀ ਮਿਲ ਜਾਣਗੇ, gold, rose gold, black colour, white colour, ਸਾਰੇ ਮਿਲ ਜਾਣਗੇ।
ਸੋਨੇ ਰੰਗੀ ਜਿਹਨੂੰ
ਸੋਨੇ ਰੰਗੀ ਮਿਲ ਜਾਣਗੇ। ਇਹ ਚ ਬਹੁਤ ਮਾਡਲ ਹੈਗੇ, ਬਹੁਤ ਡਿਜ਼ਾਈਨ ਆ ਸਾਡੇ ਕੋਲ।
ਅੱਛਾ।
ਤੇ ਇਸ ਤੋਂ ਬਾਅਦ ਜਿਹੜੇ ਆ ਜਾਂਦੇ, ਆਪ ਦੇਖੋ, ਆ ਬਾਲਟੀ ਭਰਨ ਵਾਲੀ ਟੂਟੀ ਲੱਗਦੀ ਸੀ ਅੱਗੇ।
ਹਾਂਜੀ।
ਅੱਜ ਕੱਲ ਉਹਦਾ ਰਿਵਾਜ ਨਹੀਂ, ਅੱਜ ਕੱਲ ਡਾਈਵਰਟਰ ਲੱਗਦੇ ਆ। ਖੈਰ, ਇਹ ਬਹੁਤ ਪੁਰਾਣੀ ਚੀਜ਼ ਚੱਲਦੀ ਹੈ।
ਅੱਛਾ।
ਇਹ ਚ ਡਿਜ਼ਾਈਨਿੰਗ ਬਹੁਤ ਵਧੀਆ ਵਧੀਆ ਆ ਗਈ, ਇਹ ਚ ਰੰਗ ਵੀ ਸਾਰੇ ਆ ਜਾਂਦੇ ਆ।
ਅੱਛਾ।
ਇਹ ਚ ਸਾਰੇ ਡਿਜ਼ਾਈਨ
ਨਹੀਂ, ਇਹਨੂੰ ਬਸ ਐਂ ਚੱਕੋ, ਇੱਥੋਂ ਥੱਲੇ ਪਾਣੀ।
ਇਹਨੂੰ ਐ ਚੱਕਾਂਗੇ ਥੱਲੋਂ ਪਾਣੀ, ਇਹਨੂੰ ਨੱਪਾਂਗੇ ਉੱਪਰੋਂ ਪਾਣੀ।
ਅੱਛਾ।
ਬਸ ਕੁਝ ਨਹੀਂ, ਸੌਖਾ ਆਟੋਮੈਟਿਕ ਹੁੰਦਾ ਸਾਰਾ ਇਹ।
ਸਮਾਨ ਤਾਂ ਮਹਿੰਗਾ।
ਸਮਾਨ ਨਹੀਂ, ਬਾਹਲਾ ਮਹਿੰਗਾ ਨਹੀਂ ਹੈਗਾ।
ਅੱਛਾ।
ਆ ਜਾਇਜ਼ ਰੇਟ 'ਚ ਹੀ ਹੈ ਸਾਰਾ ਇਹ।
ਨਹੀਂ, ਕੀ ਆ, ਕਿਤੇ ਉਹ ਨਾ ਨਾ ਹੋਵੇ ਵੀਡੀਓ ਵੇਖ ਕੇ ਅਗਲਾ ਆਖੇ ਯਾਰ ਇਹ ਤਾਂ ਬਾਹਲੇ ਵੱਡੇ ਲੋਕਾਂ ਦੇ ਚੋਜ ਆ।
ਨਹੀਂ ਨਹੀਂ, ਜਿੰਨੇ ਆਪਾਂ ਟੂਟੀਆਂ ਦੇ ਪੈਸੇ ਲਾਣੇ ਆ, ਕੰਸੀਲਡ ਬੋਡੀਆਂ ਦੇ ਪੈਸੇ ਲਾਣੇ ਆ, ਓਨੇ ਪੈਸੇ 'ਚ ਇਹ ਜੁਗਾੜ ਲੱਗ ਜਾਂਦਾ।
ਅੱਛਾ।
ਸੇਮ ਰੇਟ 'ਚ ਲੱਗ ਜਾਂਦਾ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ, ਇਹ ਦੁੱਗਣੇ ਤਿੱਗਣੇ ਕੋਈ ਨਹੀਂ, ਉਹ ਸੇਮ ਰੇਟ ਲੱਗਦਾ ਹੈ।
ਨੋਟ ਕਰਿਓ ਗੱਲ ਬਾਈ, ਸੇਮ ਰੇਟ ਹੀ ਆ।
ਬਿਲਕੁਲ, ਇਹਦੇ ਵਿੱਚ ਡਿਜ਼ਾਈਨ ਬਹੁਤ ਹੈ, ਦੇਖੋ ਸਾਰੇ ਲੱਗੇ ਹੋਏ ਆਪਣੇ ਕੋਲ ਡਿਜ਼ਾਈਨ।
ਠੀਕ ਆ।
ਅੱਛਾ, ਇਹ ਜਿੰਨੇ ਸਾਰੇ ਡਿਜ਼ਾਈਨ ਆ, ਇਹ ਉਹ ਇੱਕੋ ਹੀ ਚੀਜ਼ ਆ, ਅੱਡੋ ਅੱਡ ਇਹਨਾਂ ਦੇ ਲੁੱਕ ਬਦਲੀ ਆ।
ਡਿਜ਼ਾਈਨ ਅੱਡ ਲੁੱਕ ਹੈ, ਕਿਸੇ ਕਸਟਮਰ ਨੇ ਆਹ ਪਸੰਦ ਕਰਨਾ, ਕਿਸੇ ਨੇ ਉਹ ਪਸੰਦ ਕਰਨਾ, ਇਸ ਨੂੰ ਇਹ ਵੈਰਾਈਟੀ ਹੈ।
ਅੱਛਾ,
ਕਸਟਮਰ ਨੂੰ ਆ ਕੇ ਇੱਥੇ ਮਤਲਬ ਸੌਖੀ ਚੁਆਇਸ ਹੋ ਜੇ।
ਠੀਕ ਆ।
ਉਸ ਤੋਂ ਬਾਅਦ ਦੇਖੋ ਟੱਬ ਆਉਂਦਾ,
ਲੈ ਵੀ ਹੁਣ ਆ ਗਿਆ ਆਹ ਟੱਬ ਨਹਾਉਣ ਵਾਲਾ।
ਇਹ
ਪਹਿਲਾਂ ਇਹ ਜਿਹੜਾ ਸਮਾਨ ਸੀਗਾ ਇਹ ਅਮੀਰਾਂ ਦੇ ਚੋਸ ਸੀ, ਪਰ ਹੁਣ ਆਪਣੇ ਪਿੰਡਾਂ 'ਚ ਵੀ ਇਹ ਚੀਜ਼ ਚੱਲਣ ਲੱਗ ਪਈ ਆ।
ਚੱਲਦੀ ਪਿੰਡਾਂ 'ਚ ਜ਼ਿਆਦਾ ਚੱਲਦੀ ਹੈ ਬਾਈ ਜੀ ਅੱਜ ਕੱਲ, ਸ਼ਹਿਰਾਂ ਪਿੰਡਾਂ 'ਚ ਜ਼ਿਆਦਾ ਚੱਲਦੀ, ਸ਼ਹਿਰਾਂ 'ਚ ਨਹੀਂ ਚੱਲਦੀ ਬਾਹਲੀ ਇਹ।
ਪਿੰਡਾਂ ਵਾਲੇ ਅਮੀਰ ਹੋ ਗਏ,
ਮਤਲਬ ਸ਼ਹਿਰਾਂ ਕੋਲ ਪੈਸੇ ਨਹੀਂ ਜਿੰਨੇ ਪਿੰਡਾਂ ਵਾਲੇ ਕੋਲ ਪੈਸੇ ਹੈ।
ਸ਼ਹਿਰਾਂ ਵਾਲਿਆਂ ਕੋਲੇ ਟਾਈਮ ਹੀ ਨਹੀਂ। ਨਹੀਂ, ਸ਼ਹਿਰਾਂ 'ਚ ਪੈਸੇ ਤਾਂ ਬਹੁਤ ਆ।
ਨਹੀਂ ਨਹੀਂ, ਪਿੰਡਾਂ 'ਚ ਬਹੁਤ ਪੈਸੇ ਅੱਜ ਕੱਲ੍ਹ ਜੀ। ਆਹ ਦੇਖੋ ਟੱਚ ਵਾਲਾ ਸਾਰਾ, ਇਹ ਟੱਚ ਵਾਲਾ ਬੋਡੀ ਜੈਟ, ਇਹਦੇ 'ਚ ਗਾਣੇ ਵੀ ਚੱਲਦੇ ਆ, ਇਹ 'ਚ FM ਵੀ ਚੱਲਦਾ ਵਾ, ਇਹ 'ਚ ਬੋਡੀ ਜੈਟ ਵੀ ਹੈ, ਏਅਰ ਪਿਉਰੀਫਾਇਰ ਵੀ ਹੈ, ਇਹ 'ਚ ਕਾਫੀ ਫੰਕਸ਼ਨ ਹੈ।
ਅੱਛਾ। ਹੂੰ। ਅੱਛਾ।
ਜੇ ਬੰਦੇ ਨੇ ਅੱਧੀ ਦਿਹਾੜੀ ਇਹ ਚਲਾਣੀ ਹੋਵੇ ਨਾ, ਲਾ ਸਕਦਾ ਬੜੇ ਆਰਾਮ ਨਾਲ, ਸਾਰੇ ਫੰਕਸ਼ਨ ਹੈ ਇਹਦੇ 'ਚ।
ਅੱਛਾ। ਹਾਂ, ਮਹਿੰਗਾ ਬਹੁਤ ਹੋਊ।
ਮਹਿੰਗਾ ਕਿੰਨਾ ਕੁ ਮਹਿੰਗਾ ਤਾਂ ਨਹੀਂ ਹੈਗਾ, ਇਹ ਸਟਾਰਟ ਹੋ ਜਾਂਦੇ ਆ 7-8 ਹਜ਼ਾਰ ਤੋਂ ਲੈ ਕੇ ਲੱਖ 1.5 ਲੱਖ ਤੱਕ ਆਉਂਦੇ ਆ।
ਸਿਰਫ 7000 ਤੋਂ ਹੀ?
7000 ਤੋਂ ਸਟਾਰਟ ਹੋ ਜਾਂਦਾ, ਉਹ ਪਲੇਨ ਹੁੰਦਾ ਸਿੰਪਲ। ਕੋਈ ਅੱਜ ਕੱਲ ਦੇ ਟਾਈਮ 'ਚ ਅਫੋਰਡ ਕਰ ਲੈਂਦਾ ਇੰਨੇ ਕੁ, ਜਿਹਨੇ ਸ਼ੌਂਕ ਉਹਨੇ ਲਾ ਲੈਣਾ ਹੈ।
ਠੀਕ, ਸਹੀ ਗੱਲ ਆ।
ਉਦੋਂ ਬਾਅਦ ਆ ਦੇਖੋ,
ਅੱਛਾ ਬਈ, ਆਹ ਜਿਹੜੀਆਂ ਇਹ ਕਿਚਨ ਵਾਲੀਆਂ ਆ ਗਈਆਂ ਟੂਟੀਆਂ।
ਇਹ ਰਸੋਈ ਵਿੱਚ ਲੱਗਦੀ ਟੂਟੀ ਸਾਰੀ, ਇਹ ਕੰਧ ਤੇ ਲੱਗਦੀ ਹੈ, ਤੇ ਜੇ ਆਪਾਂ ਕੰਧ ਤੇ ਨਹੀਂ ਲਾਣੀ, ਅੱਜ ਕੱਲ ਸਿੰਕ ਦੇ ਉੱਪਰ ਵੀ ਲੱਗਦੀ ਹੈ।
ਹੂੰ।
ਆ ਦੇਖੋ ਸਿੰਕ ਉੱਪਰ ਲੱਗਣ ਵਾਲੀ ਹੈ।
ਠੀਕ ਹੈ। ਅੱਛਾ,
ਅੱਜ ਕੱਲ ਇੱਕ ਨਵੀਂ ਚੀਜ਼ ਹੋਰ ਚੱਲੀ ਹੈ, ਦੇਖੋ ਇਹਨੂੰ ਪੁੱਲ ਆਊਟ ਕਹਿ ਦਿੰਦੇ ਆ, ਖਿੱਚ ਕੇ ਇੱਧਰ ਉੱਧਰ ਕਰਨ ਵਾਲੀ।
ਆਹ ਸਪਰਿੰਗ ਵਾਲੇ। ਅੱਛਾ,
ਇਹਦਾ ਬੜਾ ਰਿਵਾਜ ਹੈ ਅੱਜ ਕੱਲ।
ਇਹਦਾ ਇੱਕ ਗੱਲ ਹੋਰ ਵੀ ਹੈ, ਜੇ ਕੋਈ ਮੇਰੇ ਵਰਗਾ ਭਰਾ ਠੱਠ ਕਰੇ ਤੇ ਮੈਨੂੰ ਲੱਗਦਾ ਹਥਿਆਰ ਵੀ ਬਣ ਜਾਊਗਾ,
ਕੀ ਜੀ ਬਣ ਜੂਗਾ ਬਾਈ ਜੀ, ਬਿਲਕੁਲ ਬਣ ਜੂਗਾ।
ਹਨਾ? ਹੂੰ।
ਪਿੱਤਲ ਦਾ ਹੈਵੀ ਚ ਹੈ। ਤੇ ਬਾਕੀ ਆ ਅਸੈਸਰੀ ਲੱਗੀ ਹੋਈ ਆਪਣੀਆਂ ਦੇਖੋ ਸਾਰੀ।
ਠੀਕ ਆ। ਅੱਛਾ।
ਤੇ ਇੱਕ ਆਹ ਦੇਖੋ ਸੀਟ ਆਏ ਨਹੀਂ ਫਿਰ, ਆ ਵਨ ਪੀਸ ਸੀਟ ਹੈ ਜਿਹੜੀ ਉੱਥੇ ਤੁਹਾਨੂੰ ਸੀਟ ਦਿਖਾਈ ਸੀਗੀ।
ਅੱਛਾ, ਇਹ ਉਦੋਂ ਥੋੜੀ ਜਿਹੀ ਮਹਿੰਗੇ ਚ ਆ ਗਈ ਹਨਾ?
ਨਹੀਂ ਮਹਿੰਗੇ ਚ ਨਹੀਂ ਕਿ ਇਹ ਅਲੱਗ ਪੈਟਰਨ ਹੈ, ਇਹ ਅਲੱਗ ਚੀਜ਼ ਹੈ, ਉਹ ਅਲੱਗ ਹੈ, ਇਹ ਅਲੱਗ ਹੈ।
ਹੂੰ। ਅੱਛਾ,
ਇਹ ਪਹਿਲੇ ਟਾਈਮ 'ਚ ਚੱਲਦੀ ਸੀ, ਪਹਿਲੇ ਸਮੇਂ 'ਚ, ਜਿਹਦੇ ਵਿੱਚ ਟੈਂਕੀ ਵਿੱਚ ਹੀ ਆ ਜਾਂਦੀ ਹੈ।
ਠੀਕ ਆ ਬਾਈ,
ਤੇ ਅੱਜ ਕੱਲ੍ਹ ਉਹ ਵੀ ਚੱਲਦੀ ਹੈ, ਪਰ ਇਹ ਵੀ ਚੱਲੀ ਜਾਂਦੀ, ਮਿਕਸ ਹੈ। ਜਿਹਨੇ ਜਿਹੜੀ ਚੀਜ਼ ਪਸੰਦ ਹੈ, ਜਿਹਨੇ ਜਿਹੜੀ ਚੀਜ਼ ਲਾਣੀ ਉਹ ਲਾਈ ਜਾਂਦਾ ਵਾ।
ਠੀਕ ਆ।
ਇਹ 'ਚ ਡਿਜ਼ਾਈਨ ਹੈ, ਇਹ ਸਾਰੇ ਅੱਡੋ ਡਿਜ਼ਾਈਨ।
ਇਹ ਅੱਡੋ ਅੱਡ ਸਾਰੇ ਡਿਜ਼ਾਈਨ ਪਏ ਆ। ਆ ਗਿਆ ਵਾਸ਼ ਬੇਸਿਨ ਤੇ ਗੱਲ ਆ।
ਹਾਂਜੀ, ਇਹ ਵੈਂਟੀਜ਼ ਆ ਗਈ ਆਪਣੀ।
ਠੀਕ ਆ। ਇਹ ਬਈ ਮੰਨ ਕੇ ਚੱਲ ਕੀ ਪ੍ਰਾਈਸ ਪ੍ਰੂਸ ਕੀ ਹੈ?
ਇਹ 4000 ਤੋਂ ਲੈ ਕੇ 60,000 ਤੱਕ ਸਾਡੇ ਕੋਲ ਪਈ ਹੁੰਦੀ ਹੈ ਹਾਜ਼ਰ ਹਰ ਟਾਈਮ, ਹਰ ਵੇਲੇ ਪਈ ਹੁੰਦੀ ਹੈ।
ਹਾਂ, ਹਰ ਵੇਲੇ।
ਜਿੰਨੇ ਮਰਜ਼ੀ 400 ਡਿਜ਼ਾਈਨ ਤੋਂ ਵੱਧ ਡਿਜ਼ਾਈਨ ਪਏ ਹੈ।
ਇਹ ਬਾਥਰੂਮ ਦੇ ਬਾਹਰ ਜ਼ਿਆਦਾ ਲੱਗਦੀਆਂ।
ਅੰਦਰ ਵੀ ਲੱਗਦੀ ਹੈ ਅੱਜ ਕੱਲ੍ਹ ਸਾਰੇ, ਹਰੇਕ ਬਾਥਰੂਮ ਦੇ ਅੰਦਰ ਵੀ ਲੱਗੀ ਜਾਂਦੀ ਹੈ, ਬਾਹਰ ਵੀ ਲੱਗੀ ਜਾਂਦੀ ਹੈ, ਸਾਰੇ ਕਿਤੇ ਲੱਗੀ ਜਾਂਦੀ ਹੈ।
ਠੀਕ ਆ।
ਇਹ 'ਚ ਡਿਜ਼ਾਈਨ ਬਹੁਤ ਹੈ ਦੇਖੋ।
ਕਸਟਮਰ ਬਹੁਤ ਫਿਰਦੇ ਆ ਹਨਾ?
ਕਸਟਮਰ ਫਿਰ ਆਪਣਾ ਰੇਟ ਹੋਲਸੇਲ ਰੇਟ ਹੈ ਜੀ, ਡਿਸਟ੍ਰੀਬਿਊਟਰ ਆਪਾਂ ਹਰ ਚੀਜ਼ ਦਾ ਆਪਣਾ ਫਿਕਸ ਪ੍ਰਾਈਸ ਸ਼ੋਰੂਮ ਹੈ।
ਅੱਛਾ, ਠੀਕ ਆ। ਅੱਛਾ ਬਾਈ, ਜੇ ਇੱਥੋਂ ਕੋਈ ਭਰਾ ਲਿਜਾ ਕੇ ਹੋਲਸੇਲ ਦਾ ਰੇਟ ਤੇ ਸਮਾਨ ਗਾਂਹ ਵੀ ਆਪਦਾ ਕਰ ਸਕਦਾ ਓਪਨਿੰਗ
ਕਰ ਸਕਦਾ ਉਹ ਵੀ, ਹਾਂ ਕਾਰੋਬਾਰ ਜਿਹਨੇ ਕਰਨਾ, ਜਿਹੜੇ ਦੁਕਾਨਦਾਰ ਨੂੰ ਸਮਾਨ ਚਾਹੀਦਾ ਹੈ ਮੇਰੇ ਤੋਂ ਆ ਕੇ ਲੈ ਜਾਓ, ਕੋਈ ਐਸੀ ਗੱਲ ਨਹੀਂ।
ਹੋਲਸੇਲ ਤੇ?
ਹੋਰ
ਜੇ ਗਾਹਕ ਆਉਂਦਾ ਉਹਨੂੰ ਵੀ ਹੋਲਸੇਲ ਰੇਟ ਹੀ ਆ?
ਸਾਡੇ ਰੇਟ ਹਰੇਕ ਚੀਜ਼ ਦੇ ਲਿਖੇ ਹੋਏ ਆ, ਦੇਖੋ ਹਰੇਕ ਚੀਜ਼ ਦੇ ਰੇਟ ਸਾਈਡਾਂ ਤੇ ਲਿਖੇ ਹੋਏ ਹੈ ਕਿ ਕੋਈ ਦੁਕਾਨਦਾਰ ਆ ਜਾਏ, ਕੋਈ ਗਾਹਕ ਆ ਜਾਏ, ਸਾਰੇ ਲਈ ਇੱਕੋ ਰੇਟ ਹੈ, ਸਾਰੇ ਉੱਪਰ ਲਿਖੇ ਹੋਏ ਨਾ
ਅੱਛਾ, ਠੀਕ ਆ। ਅੱਛਾ, ਰੇਟ ਲਿਖਿਆ ਪਿਆ ਆ ਬਾਈ, ਸਿਰਫ ਤੁਹਾਨੂੰ 20,000 ਰੁਪਏ ਚ ਮਿਲ ਜੂ, ਰੇਟ ਮੈਂ ਦੱਸ ਦਿੰਦਾ।
ਸਾਰਾ।
ਤੇ ਆਹ ਵਾਲਾ ਬਾਈ ਤੁਹਾਨੂੰ ਮਿਲ ਜੂ ਇਹ 27,500 ਦਾ।
ਇਹ ਮਹਿੰਗੇ ਮਾਡਲ ਹੈ, ਇਹ ਮਹਿੰਗੇ ਸਸਤੇ, ਹਾਂ 27,500 ਦਾ।
ਠੀਕ ਆ। ਤੇ ਆਹ ਵਾਲਾ ਬਾਈ ਤੁਹਾਨੂੰ ਮਿਲ ਜੂ 25,000 ਚ ਜਾਣੀ ਬਈ ਸਿਸਟਮ ਪੜਤੇ ਜਾ। ਹੁਣ ਬਈ ਜੁੜੇ ਰਹੋ ਵੀਡੀਓ ਨਾਲ, ਕੱਟਿਓ ਨਾ, ਤੁਹਾਨੂੰ ਦੂਜੇ ਪਾਸੇ ਦੀਵਾਰ ਦੇ ਸਮਾਨ ਵਿਖਾਉਣੇ ਆ, ਜੁੜੇ ਰਹੋ ਵੀਡੀਓ ਨਾਲ। ਹਾਂਜੀ ਬਈ, ਹੁਣ ਮਿੱਤਰੋ ਕੰਮ ਆ ਗਿਆ ਮਹਿੰਗੇ ਵਾਲੇ ਪਾਸੇ। ਬਾਈ ਸਾਹਿਲ ਆਪਾਂ ਨੂੰ ਹੁਣ ਇੱਧਰ ਆਹ ਜਿਹੜੇ ਵੀ ਕੋਈ ਵੀ ਮਾਡਲ ਆ ਜਾਂ ਕਿਵੇਂ ਵੀ ਕੋਈ ਹਿਸਾਬ ਕਿਤਾਬ ਆ, ਕਿ ਵੇਖੋ ਆਪਾਂ ਤਾਂ ਜ਼ਿਮੀਂਦਾਰ ਆ ਯਾਰ, ਆਪਾਂ ਇਹ ਚੀਜ਼ਾਂ ਬਾਰੇ ਜਾਣਦੇ ਨਹੀਂ ਹਨਾ। ਆਪਾਂ ਤਾਂ ਕੱਸੀਆਂ ਸੂਆਂ ਨਹਿਰਾਂ 'ਚ ਵੀ ਨਹਾ ਕੇ ਡੰਗ ਟਪਾਇਆ ਤੇ ਘਰੇ ਮੰਨ ਕੇ ਚਲੋ ਆਮ ਬਾਥਰੂਮਾਂ 'ਚ ਵੀ ਨਹਾਤੇ। ਚਲੋ ਪ੍ਰਮਾਤਮਾ ਜੇ ਮਿਹਰ ਕਰੇ ਆਪਾਂ ਵੀ ਹੋ ਸਕਦਾ ਕਿਤੇ ਬਣਾ ਲਈਏ। ਬਾਈ ਹੁਣ ਕੱਲੀ ਕੱਲੀ ਜਾਣਕਾਰੀ ਦੇ ਦੇ।
ਇਹ ਭਾਜੀ ਥੋੜੀ ਜਿਹੀ ਮਹਿੰਗੀ ਆਈਟਮ ਹੈ, ਜਿਹਨੇ ਪੈਸੇ ਬਹੁਤ ਜ਼ਿਆਦਾ ਲਾਣੇ ਕੋਠੀ ਤੇ, ਇਹ ਰੰਗਦਾਰ, ਜਿਹਨੇ 4-5 ਕਰੋੜ ਤੇ 3 ਕਰੋੜ ਲਾਣਾ, ਉਹਦੇ ਲਈ ਇਹ ਰੰਗਦਾਰ ਆਈਟਮ ਹੈ।
ਜਿਹਨੇ 4-5 ਕਰੋੜ ਰੁਪਈਆ ਲਾਉਣਾ।
ਇਹ ਰੰਗ ਗੋਲਡਨ ਕਲਰ।
ਅੱਛਾ,
ਇਹ ਕਜ਼ਾਰੀਆ ਕੰਪਨੀ ਦਾ ਨਾਮ ਸੁਣਿਆ? ਕਜ਼ਾਰੀਆ ਦੀ ਟਾਈਲ ਆਉਂਦੀ ਹੈ, ਵਰਲਡ ਫੇਮਸ ਕੰਪਨੀ ਹੈ, ਉਹਦਾ ਬ੍ਰਾਂਡ ਹੈ ਕੈਰੋਵਿਟ ਕਜ਼ਾਰੀਆ ਦਾ।
ਕਜਾਰੀਆ ਦੀ ਟੇਲ ਆਉਂਦੀ ਆ। ਠੀਕ ਆ।
ਬਹੁਤ ਟੌਪ ਦਾ ਤੇ ਬਹੁਤ ਫੁੱਲ ਗਾਰੰਟੀ ਹੁੰਦੀ ਹੈ ਇਹਦੀ 10 ਤੋਂ 15 ਸਾਲ ਦੀ, ਤੇ ਰੰਗਦਾਰ ਆਉਂਦੇ, ਚਾਹੇ ਗੋਲਡ ਹੋ ਗਿਆ।
ਅੱਛਾ, ਇੱਕ ਬਾਈ ਹੋਰ ਗੱਲ ਆ, ਮੈਂ ਤੈਨੂੰ ਵੀਡੀਓ 'ਚ ਹੀ ਪੁੱਛਦਾ, ਜਿਹੜੇ ਆ ਰੰਗ ਆ ਇੱਥੇ ਸ਼ੋਰੂਮ 'ਚ ਤੁਹਾਡੇ 'ਚ ਬਹੁਤ ਸੋਹਣੇ ਲੱਗਦੇ ਆ, ਇਹ ਮਤਲਬ ਤਾਂ ਨਹੀਂ ਵੀ ਪੰਜਾਬ 'ਚ ਜਿੱਥੇ ਕਿਤੇ ਆਪਣੇ ਜਾਂ ਹੋਰ ਸਟੇਟਾਂ 'ਚ, ਅਦਰ ਸਟੇਟਾਂ 'ਚ ਪਾਣੀ ਕਿੱਥੇ ਸ਼ੋਰੇ ਵਾਲਾ ਵੀ ਕਿਤੇ ਉਹ ਨਾ ਹੋਵੇ ਮੁੜ ਕੇ ਚਿੱਟੇ ਜਿਹੇ ਹੋ ਜਾਣ ਤੇ ਰੰਗ ਲਹਿ ਜੇ?
ਹਾਂਜੀ ਜੀ, ਹਾਂਜੀ। ਨਹੀਂ, ਉਹਦਾ ਪਾਣੀ 'ਚ ਸ਼ੋਰ ਹੈ, ਜੇ ਕੋਈ ਦਿੱਕਤ ਆਉਂਦੀ ਹੈ, ਇਹਨੂੰ ਸਾਫ਼ ਕਰਨ ਲਈ ਇੱਕ ਕੈਮੀਕਲ ਆਉਂਦਾ ਵਾ।
ਠੀਕ ਆ।
ਤੁਸੀਂ ਸਾਡੇ ਤੋਂ ਕੈਮੀਕਲ ਲੈ ਕੇ ਜਾਓ, ਉਹਦੇ ਨਾਲ ਸਾਫ਼ ਕਰੋ, ਜਮਾਂ ਇਦਾਂ ਹੀ ਰਹਿਣਗੇ ਸਾਰੀ ਉਮਰ।
ਆਹ ਹੱਲ ਵੀ ਬਾਈ ਕੱਢਤਾ, ਕੈਮੀਕਲ ਇੱਥੋਂ ਲੈ ਕੇ ਜਾਓ।
ਇਹਦੇ ਚ ਰੋਜ਼ ਗੋਲਡ ਕਲਰ ਆ ਜਾਂਦਾ ਜੀ, ਉਹ ਗੋਲਡਨ ਆ ਗਿਆ, ਆਹ ਕਾਲਾ ਰੰਗ ਆ ਗਿਆ ਦੇਖੋ ਜੀ, ਆਹ ਆਪਣਾ ਰੋਜ਼ ਗੋਲਡ ਤੇ ਸੀਪੀ ਦਾ ਆ ਗਿਆ।
ਠੀਕ ਆ।
ਇਹਦੇ ਚ ਸਾਰੇ ਉਹੀ ਕਲਰ ਦੇ ਸ਼ਾਵਰ ਮਿਲਣਗੇ।
ਬਾਈ ਉਹ ਇਹਨਾਂ ਦਾ ਅੰਦਾਜ਼ਾ ਰੇਟ ਮਾੜਾ ਜਿਹਾ ਤਾਂ ਚਾਨਣਾ ਪਾ ਦੇ।
ਕੋਈ ਜ਼ਿਆਦਾ ਨਹੀਂ ਮਹਿੰਗੇ ਹੈਗੇ, ਜਿੱਥੇ ਆਪਣਾ ਦੂਜਾ ਸਮਾਨ 8-10 ਹਜ਼ਾਰ ਦਾ ਹੁੰਦਾ, ਇਹ 20,000 ਦਾ ਨੇ।
ਠੀਕ ਆ, ਠੀਕ ਆ।
ਇਹ ਡਬਲ ਰੇਟ ਦਾ ਫਰਕ ਪੈਣਾ ਹੈ ਰੰਗਦਾਰ ਚ।
ਬਾਈ ਮੈਨੂੰ ਲੱਗਦਾ ਗੀਜ਼ਰ ਵੀ ਪਏ ਆ, ਗੀਜ਼ਰ ਵੀ ਵਿਖਾਉਣੇ ਆ ਬਾਈ।
ਗੀਜ਼ਰ ਵੀ ਹੈਗੇ ਆਪਣੇ ਕੋਲ, ਪੈਨਲ
ਆਹ ਵੇ ਵੀਡੀਓ ਦੇ ਵਿੱਚ ਚੱਲੀ ਜਾਂਦੀ ਵੀਡੀਓ 'ਚ ਵਿਖਾਵਾਂਗੇ। ਆਹ ਪਏ ਬਾਈ ਗੀਜ਼ਰ। ਬਾਈ ਗੀਜ਼ਰਾਂ ਦਾ ਕੀ ਕੀ ਰੇਟ ਆ?
ਆ ਗੀਜ਼ਰ,
5 ਸਟਾਰ ਆ?
ਗੀਜ਼ਰ 5 ਸਟਾਰ ਹੈ, ਗਲਾਸ ਲਾਈਨ ਦੇ। ਸਾਡੇ ਕੋਲ ਗੀਜ਼ਰ 4000 ਤੋਂ ਸਟਾਰਟ ਹੋ ਜਾਂਦੇ, 15-20 ਹਜ਼ਾਰ ਤੱਕ ਆਉਂਦੇ। ਜਿਹੋ ਜਿਹੇ ਕਸਟਮਰ ਨੇ ਜਿਹੜੀ ਰੇਂਜ ਚ ਲਾਣਾ ਉਹ ਮਿਲ ਜਾਏਗਾ। ਤੇ ਪੈਨਲ ਵੀ ਆਉਂਦੇ ਸਾਡੇ ਕੋਲ, ਹਰ ਕਲਰ 'ਚ ਹਰ ਡਿਜ਼ਾਈਨ 'ਚ ਪੈਨਲ ਵੀ ਪਿਆ ਵਾ। ਇਹ ਯੂਰੇਕਾ ਕੰਪਨੀ ਦਾ ਇੰਪੋਰਟਡ ਹੈ।
ਇਹ ਤਾਂ ਟੱਬ ਜੇ ਜੀ ਲੱਗਦਾ ਜ਼ਿਆਦਾ।
ਨਹੀਂ, ਟੱਬ 'ਚ ਵੀ ਅੱਜ ਕੱਲ੍ਹ ਬਾਥਰੂਮ 'ਚ ਵੀ ਬਿਨਾਂ ਟੱਬ ਤੋਂ ਵੀ ਲੱਗੀ ਜਾਂਦਾ, ਬਹੁਤ ਵਧੀਆ ਚੀਜ਼ ਹੈ, ਅੱਜ ਕੱਲ੍ਹ ਚੱਲਦੀ ਹੈ।
ਅੱਛਾ, ਉਹ ਟੂਟੀ ਖੋਲੋ ਤੇ ਇਹ ਲਾਓ।
ਟੂਟੀ ਦੋ ਟੂਟੀਆਂ ਜਿੱਥੇ ਲੱਗੀ ਹੁੰਦੀ ਹੈ ਪੁਰਾਣੀਆਂ, ਤੁਹਾਡੇ ਘਰੇ ਦੋ ਟੂਟੀਆਂ ਲੱਗੀਆਂ ਹੋਣਗੀਆਂ, ਉਹ ਖੋਲ ਕੇ ਆਪਾਂ ਛੱਡ ਦੇਣੀ, ਉਹ ਜਾ ਕੇ ਟੰਗ ਦੇਣਾ, ਬਸ ਚੱਲ ਪੈਣਾ, ਫਸਟ ਕਲਾਸ ਹੈ ਇਹਨੂੰ, ਨਜ਼ਾਰੇਦਾਰ ਚੀਜ਼ ਹੈ
ਹਾਂ ਹਾਂ। ਨਹੀਂ, ਜਿਵੇਂ ਬਾਥਰੂਮ 'ਚ ਹੁਣ ਇੱਕ ਤਾਂ ਮੰਨ ਕੇ ਚੱਲੋ ਟੂਟੀ ਹੈਗੀ ਗੀਜ਼ਰ ਵਾਲੀ, ਦੂਜੀ 'ਚ ਲਾ ਲਓ।
ਇਹ। ਇੱਕ ਹੈਗੀ ਟੈਂਕੀ ਵਾਲੀ, ਦੂਜੀ ਚ ਨਹੀਂ, ਦੋਨਾਂ ਚ ਲੱਗ ਗਿਆ ਨਾ। ਇਹ ਗਰਮ ਠੰਡਾ ਸਭ ਕੁਝ ਮਿਕਸ ਨਹੀਂ ਕਰਕੇ ਦੇਣਾ ਵਾ, ਇਹਨੇ ਦੇਣਾ ਹੈ।
ਅੱਛਾ, ਇਹ ਦੂਜੋ ਹੀ
ਇਹਦੇ ਚ ਪਾਣੀ ਸਾਈਡਾਂ ਤੋਂ ਨਿਕਲਣਾ ਵਾ। ਇਹਦੇ ਟੂੜਾ ਦੇ ਖੋਆ ਲੱਗੇ ਹੋਏ, ਇੱਥੋਂ ਬਾਲਟੀ ਭਰ ਲੈਣੀ ਆਪਾਂ।
ਨਜ਼ਾਰਾ ਯਾਰ ਆ ਤਾਂ ਸੁਰਗ। ਸੁਰਗ ਕਿੱਥੇ ਆ? ਸੁਰਗਾ ਸ਼ੋਰੂਮ 'ਚ ਆ, ਗੁਰੂ ਨਾਨਕ ਵਾਲਿਆਂ ਦੇ ਮੋਗੇ। ਜਦੋਂ ਤੁਸੀਂ ਇੱਥੇ ਆ ਗਏ ਨਾ, ਤੁਹਾਨੂੰ ਫੀਲਿੰਗ ਪਤਾ ਕੀ ਆਊ? ਚੰਡੀਗੜ੍ਹ ਤੇ ਜਾਂ ਫਿਰ ਕੈਨੇਡਾ ਵਾਲੇ ਸ਼ੋਰੂਮਾਂ ਦੀ।
ਬਿਲਕੁਲ ਜੀ, ਉਦੋਂ ਵਧੀਆ ਚੀਜ਼ ਆਪਾਂ ਦਵਾਂਗੇ ਤੁਹਾਨੂੰ।
ਇੱਕ ਗੱਲ ਹੋਰ ਆ ਬਾਈ, ਸਮਾਨ ਇੱਥੇ ਬਹੁਤ ਜ਼ਿਆਦਾ ਆ, ਵੀਡੀਓ ਲੰਮੀ ਹੋਈ ਜਾਂਦੀ ਆ। ਵੀਡੀਓ ਸੈਕੰਡ ਫਲੋਰ ਤੇ ਜਾ ਕੇ ਤੁਹਾਨੂੰ ਹੋਰ ਚੀਜ਼ਾਂ ਦਿਖਾਉਣੇ ਆ, ਜੁੜੇ ਰਹੋ।
ਸੈਕੰਡ ਫਲੋਰ ਤੇ ਆ ਗਏ ਆ ਮਿੱਤਰੋ। ਇੱਥੇ ਉਦੋਂ ਵੀ ਲੁੱਕ ਬਦਲਤੀ ਆ ਸ਼ੋਰੂਮ ਦੀ ਬਾਈਆਂ ਨੇ। ਇੱਥੇ ਉਦੋਂ ਵੀ ਮਹਿੰਗੇ ਤੋਂ ਮਹਿੰਗੇ ਚੰਗੇ ਸਮਾਨ ਆ। ਬਾਈ, ਦੱਸ ਦੇ ਕੱਲਾ ਕੱਲਾ ਸਮਾਨ।
ਇਹ ਵੈਂਟੀ ਹੈ ਜਿਹੜੀ ਅੱਜ ਕੱਲ ਹਰੇਕ ਬਾਥਰੂਮ 'ਚ ਲੱਗਦੀ ਹੈ, ਹਰੇਕ ਲੋਬੀ 'ਚ ਲੱਗਦੀ ਹੈ, ਨਾਲੇ ਕੋਈ ਜ਼ਿਆਦਾ ਮਹਿੰਗੀ ਨਹੀਂ, ਬੜੀ ਰੀਜ਼ਨੇਬਲ ਪ੍ਰਾਈਸ 'ਚ ਹੈ। ਆਹ ਵਾਲੀ ਵੈਂਟੀ ਹੈ ਸਾਰੀ, ਇਹ 16,000 ਦੀ ਰੇਂਜ 'ਚ ਹੈ।
ਠੀਕ ਆ।
ਸਾਰੀ, ਸਾਰਾ ਕੁਝ ਸਮਾਨ ਪਾ ਕੇ 16,000 ਦਾ। ਆਹ ਵਾਲੀ ਵੈਂਟੀ ਹੈ, ਇਹ ਵੀ 16,000 ਦੀ ਰੇਂਜ 'ਚ ਹੈ। ਆਹ ਵਾਲੀ ਵੈਂਟੀ ਹੈ 15,500 ਦੀ ਹੈ ਸਾਰੀ। ਆ ਸਾਰੀ ਇੰਨੀ ਕੁ ਰੇਂਜ ਵਾਲੀ ਵੈਂਟੀ ਹੈ, ਬਹੁਤ ਸੋਹਣੇ ਸੋਹਣੇ ਵੈਂਟੀ ਹੈ, ਹਰ ਤਰ੍ਹਾਂ ਦੇ ਰੰਗ ਹੈ।
ਠੀਕ ਆ ਬਾਈ।
350 ਤੋਂ 400 ਡਿਜ਼ਾਈਨ ਹਰ ਟਾਈਮ ਅਵੇਲੇਬਲ ਹੁੰਦਾ, ਡਿਸਪਲੇ ਲੱਗੇ ਹੁੰਦੇ ਸਾਡੇ।
ਅੱਛਾ।
ਤੁਸੀਂ 10-15 ਦਿਨਾਂ ਬਾਅਦ ਆਓਗੇ, ਚੇਂਜ ਹੋਣਗੇ, ਅਸੀਂ ਚੇਂਜ ਕਰਦੇ ਰਹਿੰਦੇ, ਕੋਈ ਇੱਕ ਨਹੀਂ ਡਿਜ਼ਾਈਨ ਅਸੀਂ ਵਾਰ-ਵਾਰ ਨਹੀਂ ਵੇਚਦੇ।
ਇੱਥੇ ਬਾਈ ਸਾਰੀ ਆਹ ਵੈਂਟੀ ਪਈ ਆ ਹਨਾ?
ਸਾਰਾ ਵੈਂਟੀ ਹੈ ਇੱਥੇ, ਵੈਂਟੀ ਲੱਗੀ ਹੈ ਸਾਰੀ।
ਆਪਾਂ ਫਿਰ ਕੱਲਾ ਕੱਲਾ ਘੋਕੇ ਵਿਖਾ ਦਈਏ ਯਾਰ।
ਲਓ ਆ ਜਾਓ, ਕੋਈ ਗੱਲ ਨਹੀਂ।
ਲੈ ਵੀ ਆਹ ਵੀ ਫਿਰ ਆਹ ਨਾਲ ਹੀ ਲੱਗਦਾ ਸਿਸਟਮ?
ਇਹ ਅਲੱਗ ਅਲੱਗ ਲੱਗਦੇ, ਡਿਸਪਲੇ ਕੀਤੇ ਹੋਏ ਆ
ਅੱਡੋ ਅੱਡ, ਠੀਕ ਆ। ਇਹ ਇਕੱਲੇ ਦਿਖਾਏ ਹੋਏ ਆ।
ਇਹ ਦਿਖਾਏ ਹੋਏ ਆ ਤੁਹਾਨੂੰ।
ਹੋਰ ਸਮਾਨ ਜ਼ਿਆਦਾ ਫਿਰ ਸਟੋਰ ਚ ਹੋਊ ਹਨਾ?
ਸਟੋਰ 'ਚ ਬਹੁਤ ਹੈ, ਇੱਥੇ ਤਾਂ ਅਸੀਂ 25% ਡਿਸਪਲੇ ਕਰਦੇ, ਸਾਡੇ ਕੋਲ ਸਮਾਨ ਇੰਨੇ ਵੈਰਾਈਟੀ ਇੰਨੀ ਜ਼ਿਆਦਾ ਅਸੀਂ ਸਾਰਾ ਡਿਸਪਲੇ ਨਹੀਂ ਕਰ ਪਾਉਂਦੇ। ਜੇ ਕਿਸੇ ਨੇ ਪੂਰਾ ਸਮਾਨ ਦੇਖਣਾ ਹੈ, ਆਪਣੇ ਸਟੋਰ ਤੇ ਵਿਜ਼ਿਟ ਕਰੋ, ਤੁਹਾਨੂੰ ਸਾਰਾ ਸਮਾਨ ਵਧੀਆ ਤਰੀਕੇ ਨਾਲ ਬਿਠਾ ਕੇ ਆਰਾਮ ਨਾਲ ਦਿਖਾਵਾਂਗੇ, ਰੇਟ ਦੱਸਾਂਗੇ।
ਅੱਛਾ ਬਾਈ, ਇੱਕ ਹੋਰ ਗੱਲ ਸੁਣ, ਜੇ ਕਿਸੇ ਨੇ ਬਾਥਰੂਮ ਤੇ ਰਸੋਈ ਦੋਨੇ ਚੀਜ਼ਾਂ ਤਿਆਰ ਕਰਨੀਆਂ ਪਲੱਸ ਨਾਲ ਟਾਇਲਟ,
ਜੀ,
ਤੁਸੀਂ ਲੱਖ ਕੁ ਰੁਪਏ ਤੋਂ ਸਟਾਰਟ ਕਰ ਦਿਓਗੇ ਕੰਮ?
ਨਹੀਂ ਮਹਾਰਾਜ, ਕੀ ਕਰੀ ਜਾਂਦੇ ਹੋ?
ਹਾਂ।
ਆਪਾਂ ਇਹਨੂੰ 30-40 ਹਜ਼ਾਰ ਚ ਸਟਾਰਟ ਕਰ ਦਿੰਦੇ ਹਾਂ, ਬੜੇ ਵਧੀਆ ਬਾਥਰੂਮ 30-40 ਹਜ਼ਾਰ ਚ ਤਿਆਰ ਹੋ ਜਾਂਦਾ ਹੈ।
ਅੱਛਾ।
ਤੇ ਕਿਚਨ 'ਚ ਤਾਂ ਸਿੰਕ ਤੇ ਟੂਟੀਆਂ ਲੱਗਣੀ ਹੁੰਦੀ, ਉਹ ਤਾਂ 10,000 ਚ ਤਿਆਰ ਹੋ ਜਾਂਦੀ ਕਿਚਨ ਤਾਂ, ਬਾਕੀ ਅਲੱਗ ਆਪਾਂ ਕਿਚਨ ਫੁੱਲੀ ਨਹੀਂ ਤਿਆਰ ਕਰਦੇ।
ਉਹ ਤਾਂ ਬੋਰਡ ਤੁਹਾਡਾ।
ਬੋਰਡ ਬੂਡ ਹੈ ਨਾ, ਤੇ ਬਾਕੀ ਵਾਸ਼ਰੂਮ ਤਾਂ 30-40 ਹਜ਼ਾਰ ਤੋਂ ਵਧੀਆ ਇਹਨੂੰ ਪਰਫੈਕਟ ਵਧੀਆ ਤੋਂ ਵਧੀਆ ਤਿਆਰ ਹੋ ਜਾਂਦਾ ਹੈ।
ਟੱਬ ਜਾ ਲਾ ਦੇਂਗਾ 30-40 ਹਜ਼ਾਰ ਚ?
ਲੱਗ ਜੂਗਾ, ਟੱਬ ਵੀ ਲੱਗ ਜੂਗਾ, 5000 ਵੱਧ ਦੇਣਾ ਟੱਬ ਦਾ, ਕੀ ਗੱਲ ਹੈ।
ਬਾਲੇ ਬਾਲੇ ਆਫਰ ਦੇ ਤੇ ਆ ਸੇਠ ਸਾਹਿਬ ਨੇ, ਟੱਬ ਵੀ ਲਵਾ ਦੂਗਾ। 50,000 ਲੈ ਆਇਓ ਯਾਰ, ਕਿਚਨ, ਟਾਇਲਟ ਤੇ ਬਾਥਰੂਮ ਦਾ ਸਮਾਨ। ਪਰ ਹਾਂ, ਇੰਨੀ ਗੱਲ ਆ, ਇੱਥੇ ਆ ਕੇ ਉਹ ਨਾ ਹੋਵੇ ਵੀ ਤੁਸੀਂ ਕੱਲਾ 2 ਲੱਖ ਰੁਪਏ ਵਾਲਾ ਵਾਸ਼ ਬੇਸਨ ਨੂੰ ਹੱਥ ਪਾਈ ਬੈਠੇ ਹੋ।
ਹਾਂ, ਜੇ ਤੁਸੀਂ ਆ ਕੇ ਕਹੋਗੇ ਸੀਟ 1.5 ਲੱਖ ਦੀ ਲੱਗੀ ਜੀ, ਉਹ ਪਸੰਦ ਹੈ,
ਹਾਂ ਹਾਂ, ਇਹ ਚੀਜ਼ ਨਹੀਂ, ਮਰਜ਼ੀ ਆਪਦੀ ਨਾਲ ਚੀਜ਼ ਦੇਣਗੇ। ਹਾਂ, ਪਰ ਦੇਣਗੇ ਵੀ ਗਾਰੰਟੀ ਵਾਲੀ ਤੇ ਫੀਲਿੰਗ ਵੀ ਬਾਈ ਤੁਹਾਨੂੰ ਜਿਹੜੀ ਆ ਵਧੀਆ ਪੂਰੇ ਤਕੜੇ ਸ਼ੋਰੂਮਾਂ ਦੀ ਆਊਗੀ।
ਤੇ ਦਵਾਂਗੇ ਗਾਰੰਟੀ ਵਾਲੀ ਵਧੀਆ 10 ਤੋਂ 15 ਸਾਲ ਦੀ ਹਰ ਚੀਜ਼ ਦੀ ਪੂਰੀ ਜੀ ਪੂਰੀ। ਇਹ ਚ ਬਾਕੀ ਡਿਜ਼ਾਈਨ
ਬਈ ਤੁਸੀਂ ਆਏ ਆਖੋਗੇ ਯਾਰ ਵੀ ਅਸੀਂ ਮੰਨ ਕੇ ਚੱਲੋ ਜਿਹੜਾ ਇਹ ਸਮਾਨ ਉਹ ਸਿਰੇ ਦਾ ਲਿਆਂਦਾ, ਪਰ ਹਾਂ ਇਹ ਸ਼ੋਰੂਮ ਤੇ ਸਿਰੇ ਦਾ ਜਿਹੜਾ ਸਮਾਨ ਆ ਉਹ 2-3 ਲੱਖ ਰੁਪਏ, 4 ਲੱਖ ਰੁਪਏ ਤੱਕ ਵੀ ਜਾਂਦਾ। ਬਈ ਆ ਕੱਲੀਆਂ ਕੱਲੀਆਂ ਚੀਜ਼ਾਂ ਦੱਸ ਦੇ।
ਜਾਂਦਾ। ਆ ਦੇਖੋ ਸਾਰੇ ਡਿਜ਼ਾਈਨ ਲੱਗੇ ਹੋਏ ਬਾਈ ਜੀ, ਆ ਜਾਓ, ਆ ਦੇਖੋ ਸਾਰਾ ਦੇਖੋ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਹੈ।
ਅੱਛਾ ਆਹ, ਅੱਛਾ ਠੀਕ ਆ ਬਾਈ। ਇਹਨਾਂ ਦੇ ਅੱਡੋ ਅੱਡ ਰੇਟ ਆ, ਇਧਰ ਨੂੰ ਘਟਦੇ ਆ ਕਿ ਵੱਧਦੇ ਆ, ਇਹ ਵੀ ਦੱਸ।
ਇਹ ਮਿਕਸ ਹੀ ਹੈ ਸਾਰੇ, ਇਹ ਮਿਕਸ ਹੈ, ਕੋਈ ਰੇਟ ਦੇ ਹਿਸਾਬ ਨਾਲ ਨਹੀਂ ਲੱਗਦੇ।
ਠੀਕ ਆ। ਇਹ ਹਾਏ ਆਪਣੇ ਨਾਰਮਲ ਇਨਸਾਨ ਦੇ ਹਰੇਕ ਦੇ ਰੇਂਜ ਦੇ।
ਇਹ ਸਾਰੇ ਨੋਰਮਲ ਰੇਟ ਹੀ ਹੈ ਸਾਰੇ, ਕੋਈ ਇਹ ਜ਼ਿਆਦਾ ਮਹਿੰਗੇ ਨਹੀਂ ਹੈਗੇ, ਵਾਜਬ ਰੇਟ ਹੈ ਬੜੇ।
ਠੀਕ ਆ, ਠੀਕ ਆ।
ਕੋਈ ਮਿਡਲ ਕਲਾਸ ਵੀ ਮੇਰੇ ਵਰਗਾ ਵੀ ਬੜੇ ਆਰਾਮ ਨਾਲ ਹਰ ਚੀਜ਼ ਖਰੀਦ ਸਕਦਾ ਹੈ।
ਨਹੀਂ ਤੂੰ ਮਿਡਲ ਕਲਾਸ ਨਾ, ਜੇ ਤੁਸੀਂ ਮਿਡਲ ਕਲਾਸ ਆ ਫਿਰ ਆਪਾਂ ਕੌਣ ਆ ਯਾਰ, ਇਹ ਵੀ ਦੱਸੋ।
ਨਹੀਂ ਨਹੀਂ, ਆਪਾਂ ਲੋਕ ਮਿਡਲ ਕਲਾਸ ਹੀ ਆਨੇ ਬਈ, ਆਪਾਂ ਤਾਂ ਵਧੀਆ ਹੈ ਨਾ, ਲੋਨ
ਲੋਨ ਤੇ ਹੀ ਆ ਸਾਰਾ ਕੰਮ।
ਲੈ ਵੀ ਮਿੱਤਰੋ, ਕੱਲੀ ਕੱਲੀ ਚੀਜ਼ ਨੂੰ ਨਾ ਤੁਸੀਂ ਦੇਖੋ, ਕਿਉਂਕਿ ਬਾਈ ਕੈਮਰੇ ਮੂਹਰੇ ਪਹਿਲੀ ਵਾਰੀ ਲਿਆਂਦਾ।
ਆਪ ਦਾ ਹੀ ਹੈ ਸਾਰਾ ਕੰਮ।
ਬਾਈ ਸੰਗਦਾ ਬਹੁਤ ਜ਼ਿਆਦੇ ਆ। ਬਾਈ ਮੈਨੂੰ ਕਹਿੰਦਾ ਸੀ ਵੀ ਤੂੰ ਕੱਲਾ ਇਹ ਚੀਜ਼ ਦੀ ਜਾਣਕਾਰੀ ਦੇ ਦੇ, ਪਰ ਮੈਂ ਕਿਹਾ ਨਹੀਂ ਯਾਰ, ਜਾਣਕਾਰੀ ਤੈਥੋਂ ਹੀ ਦਵਾਵਾਂਗੇ, ਸੰਗ ਨਾ ਵੀਡੀਓ ਕੱਟ ਕੱਟ ਕੇ ਬਣਾ ਲਾਂਗੇ। ਵੈਂਟੀਆਂ ਵੇਖ ਲਓ ਬਾਈ, ਵੱਧ ਤੋਂ ਵੱਧ ਪਤਾ ਹੀ ਨਹੀਂ ਯਾਰ ਕਿੰਨੀਆਂ ਕੁ ਪਈਆਂ। ਤੁਸੀਂ ਇੱਕ ਵਾਰੀ ਨਾ ਇੱਥੇ ਲਾਜ਼ਮੀ ਆ ਕੇ ਵਿਜ਼ਿਟ ਕਰਨਾ, ਮੋਗੇ ਸ਼ਹਿਰ ਦੇ ਵਿੱਚ ਲੋਹਾਰੇ ਚੌਂਕ ਦੇ ਨੇੜੇ ਗੁਰੂ ਨਾਨਕ ਸੈਂਟਰੀ ਸਟੋਰ ਵਾਲੇ, ਜਿੱਥੋਂ ਮਰਜ਼ੀ ਪੁੱਛ ਲਓ, ਚੱਲਦੀ ਵੀਡੀਓ 'ਚ ਬਾਈ ਨੰਬਰ ਵੀ ਦਿੱਤਾ ਪਿਆ।
ਸੈਂਟਰੀ ਸਟੋਰ।
ਇੱਕ ਬਾਈ ਜਿਹੜੀ ਲਾਸਟ ਤੇ ਗੱਲ ਆ, ਉਹ ਥੋੜੀ ਜਿਹੀ ਨਾ ਕੋਈ ਰਹੇਗੀ, ਕਿਸੇ ਕੰਪਨੀ ਦਾ ਸਮਾਨ ਵਿਖਾਉਣਾ, ਆਪਾਂ ਉਹ ਥੱਲੜੇ ਫਲੋਰ ਤੇ ਜਾ ਕੇ ਸਮਾਨ ਵਿਖਾਉਣੇ ਆ। ਵੀਡੀਓ ਵੇਖਿਓ ਤੇ ਉੱਥੇ ਜਾ ਕੇ ਫਿਰ ਹੋਰ ਵੀ ਆਨੰਦ ਆਊਗਾ, ਜੁੜੇ ਰਹੋ। ਹਾਂਜੀ ਮਿੱਤਰੋ, ਆਪਾਂ ਤੁਹਾਨੂੰ ਸੈਕੰਡ ਫਲੋਰ ਤੇ ਜਾ ਕੇ ਆਖਿਆ ਸੀ ਵੀ ਇੱਕ ਤੁਹਾਨੂੰ ਲਾਸਟ ਤੇ ਚੀਜ਼ ਵਿਖਾਉਣੀ ਆ, ਉਹ ਭਾਈ ਆ ਜੈਕੋਆਰ ਦਾ ਸਮਾਨ ਆ ਸਾਰਾ, ਸੇਠ ਜੀ ਦੱਸਣਗੇ ਕਿਵੇਂ ਕਿਹੜਾ ਕਿਸ ਤਰ੍ਹਾਂ, ਦੱਸਿਓ ਬਾਈ ਜੀ।
ਵਧੀਆ ਜੈਕੁਆਰ ਦਾ ਸਮਾਨ ਹੈ, ਤੁਹਾਨੂੰ ਬੜੇ ਵਧੀਆ ਆਫਰਾਂ ਤੇ ਦਵਾਂਗੇ ਅਸੀਂ। ਇਹ 'ਚ ਸਾਰੇ ਤਰ੍ਹਾਂ ਦੇ ਰੰਗ ਆਉਂਦੇ ਆਪਣੇ ਕੋਲ, ਗੋਲਡ, ਰੋਜ਼ ਗੋਲਡ, ਬਲੈਕ, ਹਰ ਤਰ੍ਹਾਂ ਦਾ ਕਲਰ ਅਵੇਲੇਬਲ ਹੈ ਇਹਦਾ।
ਅੱਛਾ। ਅੱਛਾ।
ਇਹਦੇ ਸੀਟਾਂ 'ਚ ਵੀ ਆਪਣੇ ਕੋਲ ਹਰ ਤਰ੍ਹਾਂ ਦਾ ਰੰਗ ਹੁੰਦਾ ਵਾ।
ਅੱਛਾ, ਇਹ ਬ੍ਰਾਂਡ ਆ ਬਾਈ?
ਇਹ 'ਚ ਕਾਫੀ ਵੈਰਾਈਟੀ ਹੈ। ਤੁਸੀਂ ਇਹ ਬ੍ਰਾਂਡ ਹੈ ਜੈਕੁਆਰ, ਬਹੁਤ ਵਧੀਆ ਬ੍ਰਾਂਡ ਹੈ ਇਹ, ਬਹੁਤ ਵਧੀਆ ਕੁਆਲਿਟੀ ਹੈ।
ਅੱਛਾ, ਠੀਕ ਆ।
ਤੇ ਤੁਸੀਂ ਆਓ, ਤੁਹਾਨੂੰ ਬਹੁਤ ਚੰਗੀ ਤੋਂ ਚੰਗੀ ਆਫਰ ਅਸੀਂ ਇਹਦੇ ਤੇ ਦਵਾਂਗੇ ਅਸੀਂ।
ਅੱਛਾ, ਇਹ ਜ਼ਿਆਦਾ ਚੱਲਦਾ ਸਭ ਤੋਂ, ਤੇ ਇਹ ਫਿਰ ਬਾਈ ਇਹਦਾ ਰੇਟ ਵੀ ਬਹੁਤ ਜ਼ਿਆਦਾ ਹੋਊ,
ਬਹੁਤ ਸਭ ਤੋਂ ਵੱਧ ਚੱਲਦਾ ਬ੍ਰਾਂਡ ਇਹ। ਨਹੀਂ, ਬਹੁਤ ਪੜਤੇ ਚ ਰੇਟ, ਵਾਜਬ ਰੇਟ ਹੈ, ਜ਼ਿਆਦਾ ਨਹੀਂ ਹੈਗਾ।
ਉਹਦੇ ਨਾਲੋਂ ਕਿੰਨਾ ਕੁ ਫਰਕ ਪੈਂਦਾ?
ਨਹੀਂ, ਕੋਈ ਜ਼ਿਆਦਾ ਨਹੀਂ, ਸੇਮ ਰੇਟ ਹੀ ਹੈ, ਹਰੇਕ ਦੇ ਬਰਾਬਰ ਦਾ ਰੇਟ ਹੈ, ਹਰ ਕੋਈ ਲਗਾ ਸਕਦਾ, ਕੋਈ ਐਡਾ ਵੀ ਹੈ ਨਹੀਂ ਕਿ ਬਹੁਤ ਜ਼ਿਆਦਾ ਮਹਿੰਗਾ ਵਾ, ਨਾਰਮਲ ਰੇਟ ਹੀ ਹੈ ਇਹਨਾਂ ਦੇ ਸਾਰੇ ਦੇ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵਧੀਆ ਰੇਟ ਹੈ ਇਹਦੇ ਵੀ।
ਲੈ ਵੀ ਮਿੱਤਰੋ, ਤੁਹਾਨੂੰ ਨਾ ਕੱਲੇ ਦਾ ਕੱਲੀ ਚੀਜ਼ ਵਿਖਾਤੀ ਹੈ ਸ਼ੋਰੂਮ ਤੇ। ਹੁਣ ਇੱਕ ਗੱਲ ਰਹਿ ਗਈ, ਉਹ ਨੋਟ ਆਪਾਂ ਤੁਹਾਨੂੰ ਕਰਾ ਦਿੰਨੇ ਆ ਵੀ ਬਾਈ ਕੋਲੇ ਕਿੰਨੇ ਕੰਪਨੀਆਂ ਦਾ ਮਾਲ ਹੁੰਦਾ ਬਾਈ, ਉਹ ਦੱਸ ਦੇ ਲਾਸਟ।
ਸਾਡੇ ਕੋਲ 15, 16, 17 ਕੰਪਨੀ ਦਾ ਮਾਲ ਹੁੰਦਾ ਹਰ ਟੋਟਲ 15 ਤੋਂ 18 ਕੰਪਨੀ ਦਾ ਮਾਲ ਅਵੇਲੇਬਲ ਪਿਆ ਹੁੰਦਾ ਸਾਡੇ ਕੋਲ।
ਠੀਕ ਆ, ਠੀਕ ਆ,
ਪਾਈਪ ਫਿਟਿੰਗ ਵੀ ਹੁੰਦੀ ਹੈ ਆਪਣੇ ਕੋਲ, ਪਾਈਪਾਂ ਵੀ ਹੁੰਦੀ ਹੈ, ਹਰ ਤਰ੍ਹਾਂ ਦੀ ਕੰਪਨੀ ਹੁੰਦੀ ਹੈ, ਹਰ ਚੀਜ਼ ਹੁੰਦੀ ਹੈ ਆਪਣੇ ਕੋਲ।
ਠੀਕ ਆ।
ਹਾਂਜੀ।
ਗੱਲ ਮੁਕਾਓ ਯਾਰ, ਇੱਥੇ ਆਓ ਤੁਸੀਂ ਮੋਗੇ ਸ਼ਹਿਰ 'ਚ ਗੁਰੂ ਨਾਨਕ ਸੈਂਟਰੀ ਸਟੋਰ ਤੇ ਬਾਈ ਮਿੱਤਲ ਸਾਹਿਬ ਕੋਲੇ। ਇੱਕ ਗੱਲ ਆ ਬਈ, ਜਦੋਂ ਤੁਸੀਂ ਇੱਥੇ ਆ ਗਏ ਯਾਰ, ਤੁਹਾਡੇ ਪੈਸੇ ਵੀ ਘੱਟ ਲੱਗਣਗੇ ਤੇ ਜਿਹੜਾ ਤੁਹਾਨੂੰ ਸਮਾਨ ਆ ਇੱਥੇ ਉਹ ਇੱਕ ਨੰਬਰ ਟੌਪ ਦਾ ਮਿਲੂ। ਜਦੋਂ ਤੁਸੀਂ ਇੱਥੇ ਆ ਕੇ ਕਾਊਂਟਰ ਤੇ ਖੜੋਗੇ, ਸਾਹਿਲ ਮਿੱਤਲ ਤੁਹਾਨੂੰ ਇੱਥੇ ਬੈਠਾ ਮਿਲੂਗਾ, ਠੀਕ ਆ ਨਾ? ਸ਼ੇਅਰ ਮਾਰ ਦਿਓ ਵੀਡੀਓ ਵੱਧ ਤੋਂ ਵੱਧ। ਮਿਲਦੇ ਆ ਛੇਤੀ ਨਵੀਂ ਵੀਡੀਓ ਨਾਲ ਇਹੋ ਜਿਹੇ ਕਿਸੇ ਹੋਰ ਸ਼ੋਰੂਮ ਦੀ ਲੈ ਕੇ। ਤਦ ਤੱਕ ਲਈ ਧੰਨਵਾਦ ਮਿੱਤਰੋ।